ਬਾਈ ਇੱਕੋ ਟਰੈਕਟਰ ਇਹਨਾਂ ਦਾ ਪੁਰਾਣੀ ਸ਼ੋਅ ਵਿੱਚ ਤਾਂ ਉਹ ਵੀ ਇਹਨਾਂ ਨੇ ਪੁਰਾਣੀ ਨਵੀਂ ਸ਼ੋਅ ਵਿੱਚ ਕੱਢਤਾ ਨੀਲੇ ਰੰਗ 'ਚ। ਤੇ ਲੋ ਜੀ, ਫੌਜੀ ਅੰਕਲ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਜੀ। ਲੈ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਪਹੁੰਚੇ ਆਪਾਂ ਆਪਣੇ ਸਵਰਾਜ ਵਾਲੇ ਮਿੱਤਰਾਂ ਕੋਲ। ਠੀਕ ਹੈ ਜੀ, ਟਰੈਕਟਰ ਦੇ ਰਿਹਾ ਨਵਾਂ ਅੱਠ ਸੌ ਪਚਵੰਜਾ ਤੇ ਟਰੈਕਟਰ ਲੈਣ ਆਏ ਆ ਆਪਣੇ ਮਿੱਤਰ ਬਾਈ, ਯੂਟਿਊਬਰ ਸਬਸਕ੍ਰਾਈਬਰ ਵੀ ਕਹਿ ਸਕਦੇ। ਪਹਿਲਾਂ ਆਪਾਂ ਤੋਂ ਟਰੈਕਟਰ ਵੀ ਲਿਆ ਸੀ ਇਹਨਾਂ ਨੇ ਤੇ ਉਹਨਾਂ ਨਾਲ ਇਹ ਸੌਦਾ ਹੋਇਆ ਟਰੈਕਟਰ ਦਾ ਜੀ। ਲੋ ਜੀ, ਪਹਿਲਾਂ ਆਪਾਂ ਫੋਟੋ ਕਰ ਲਈਏ, ਬਾਕੀ ਦੀ ਗੱਲਬਾਤ ਕਰਦੇ ਬਾਅਦ 'ਚ। ਲੋ ਜੀ, ਲੋ ਜੀ ਬਾਈ, ਜਿਨ੍ਹਾਂ ਨੇ ਟਰੈਕਟਰ ਲਿਆ ਸਾਰਿਆਂ ਨੂੰ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਵਧੀਆ।
ਹੋਰ ਵੀਰੇ ਕਿਆ ਹਾਲ ਹੈ ਜੀ? ਠੀਕ ਹੈ ਵੀਰੇ। ਕਿਹੜਾ ਪਿੰਡ ਹੈ? ਇੱਥੇ ਨੂੰ ਆ ਜਾਓ ਵੀਰੇ ਮਾੜਾ ਟਰੈਕਟਰ ਕੋਲ ਨੂੰ। ਆ ਜਗਤਪੁਰਾ ਜੀ, ਬਲਾਚੌਰ ਏਰੀਆ।
ਇਹ ਪਿੰਡ ਆਪਣਾ ਜਗਤਪੁਰਾ, ਹਾਂ, ਬਲਾਚੌਰ ਕੋਲ।
ਠੀਕ ਹੈ ਜੀ, ਤੇ ਆ ਜਾਓ ਜੀ, ਆ ਜਾਓ। ਅੰਕਲ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ, ਤੁਸੀਂ ਤਾਂ ਆਪਣੇ ਨਾਲ ਪਹਿਲਾਂ ਵੀ ਜੁੜੇ ਹੋਏ ਆ ਬਹੁਤ ਟਾਈਮ ਤੋਂ।
ਹਾਂਜੀ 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 ਹਾਂਜੀ
ਠੀਕ ਹੈ ਜੀ, ਕਈ ਦਿਨ ਪਹਿਲਾਂ ਆਇਆ ਸੀ ਅੰਕਲ ਜੀ ਦਾ ਫੋਨ, ਉਹਨੇ ਵੀ ਟਰੈਕਟਰ ਲੈਣਾ ਸਵਰਾਜ, ਤੇ ਤੁਸੀਂ ਕਿਹਾ ਸੀ ਵੀ ਚੱਲਦਾ ਵੀ ਦੇਖ ਲੂੰਗੇ ਕੋਈ ਹੋਇਆ।
ਹਾਂਜੀ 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 ਹਾਂਜੀ।
ਫਿਰ ਨਵੇਂ ਦੀ ਬਣ ਗਿਆ ਪਲਾਨ।
ਨਵੇਂ ਦਾ ਪਲਾਨ ਬਣ ਗਿਆ ਜੀ। ਚੱਲਦਾ ਥੋੜ੍ਹਾ ਜਿਹਾ ਠੀਕ ਨਹੀਂ ਕੰਮ, ਸੂਤਨਾ ਆਇਆ ਉਹਨਾਂ ਦਾ, ਇਹਨਾਂ ਵੱਲ ਕੁਛ ਥੋੜ੍ਹਾ ਹਿਸਾਬ ਕਿਤਾਬ ਉਹਦੇ ਕਾਪੀਆਂ ਸੀ ਜੀ ਉਹਦੇ ਕੋਲ।
ਅੱਛਾ ਜੀ,
ਫਿਰ ਅਸੀਂ ਕਿਹਾ ਵੀ ਥੋੜ੍ਹਾ ਜਿਹਾ ਚੱਲਿਆ ਆਪਾਂ ਵੱਧ ਸੀਗਾ ਜੀ, ਅਸੀਂ ਕਿਹਾ ਜ਼ੀਰੋ ਮੀਟਰ ਲੈਣਾ ਜੀ।
ਠੀਕ ਆ ਜੀ,
ਫਿਰ ਆਪਣੀ ਸਲਾਹ ਜ਼ੀਰੋ ਮੀਟਰ ਦੀ ਬਣ ਗਈ।
ਠੀਕ ਆ ਜੀ।
ਬਹੁਤ ਵਧੀਆ। ਫਿਰ ਇਹਨਾਂ ਨਾਲ ਸਾਡਾ ਡੀਲਿੰਗ ਵਾਲੇ ਬੰਦੇ ਮੈਨੇਜਰ ਸਾਹਿਬ
ਸੌਦਾ ਫਿਰ ਤੁਹਾਡਾ ਸੱਬੇ ਬਾਈ ਨਾਲ ਹੋਇਆ,
ਸਭੇ ਬਾਈ ਨਾਲ ਸਾਡਾ ਸਭੇ ਬਾਈ ਥੋੜ੍ਹਾ ਜਿਹਾ ਚੱਪਾ ਚੱਪਾ ਜਿਹਾ ਰਹਿੰਦਾ, ਇਹਨੂੰ ਕਿਹਾ ਵੀ ਖੁਸ਼ ਹੋ ਕੇ ਚੀਜ਼ ਦਿਆ ਕਰ, ਖੁਸ਼ੀ ਦੇ ਨਾਲ
ਖੁਸ਼ ਹੋ ਗਏ।
ਨਾ ਨਾ, ਆਪਣੇ ਖੁਸ਼ ਹੋ ਕੇ ਦਿੱਤੇ
ਬਰਕਤ ਹੁੰਦੀ ਸਭ ਕੁਝ ਹੈ,
ਚੱਕਰ ਹੋਰ ਹੈ ਨਾ ਜੀ, ਇਹ ਵੀ
ਜੀ, ਖੁਸ਼ ਹੋ ਕੇ।
ਖੁਸ਼ ਰਿਹਾ ਕਰ ਥੋੜ੍ਹਾ ਜਿਹਾ।
ਆਪਣੇ ਇਹ ਵੀ ਆਪਣੇ ਬੰਧਨਾਂ 'ਚ ਬੱਝੇ ਹੋਏ ਆ।
ਇਹ ਬਦਨਾਂ 'ਚ ਵੱਜੇ ਹੋਏ ਆ ਥੋੜ੍ਹਾ ਜਿਹਾ, ਤਾਂ ਕਰਕੇ ਸੀਗਾ ਜੀ।
ਕਰੀਏ ਕੀ, ਟਰੈਕਟਰ ਮਹਿੰਗੇ ਹੋ ਗਏ ਜੀ, ਕਿਆ ਕਰੀਏ।
ਅੱਛਾ
ਉਹ ਸਾਡੇ ਵੀ ਮੁੰਡਿਆਂ ਥੋੜ੍ਹਾ ਜਿਹਾ ਖੂਨ ਗਰਮ ਤਾਂ ਉਦਣ ਫਿਰ ਥੋੜ੍ਹਾ ਜਿਹਾ ਮੈਂ ਕਿਹਾ ਵੀ ਨਹੀਂ, ਥੋੜ੍ਹਾ ਅਸੀਂ ਆਸ- ਆਪਸ ਵਿੱਚ ਤਾਲਮੇਲ ਨਹੀਂ ਹੋਇਆ। ਦੂਜੇ ਦਿਨ ਸਾਡਾ ਤਾਲਮੇਲ ਹੋਇਆ, ਬਹੁਤ ਵਧੀਆ ਸਾਡਾ ਸੌਦਾ ਹੋ ਗਿਆ।
ਠੀਕ ਹੈ। ਨਹੀਂ ਉੱਦਾਂ ਤੁਸੀਂ ਪਹਿਲਾਂ ਤਾਂ ਸ਼ੌਕੀਨ ਮਹਿੰਦਰੇ ਦੇ ਸੀਗੇ, ਹੁਣ ਫਿਰ ਸਵਰਾਜ।
ਅਸੀਂ ਮਹਿੰਦਰਾ ਦੇ ਵੀ ਸ਼ੌਕੀਨ ਹੈ ਜੀ। ਸਾਡੇ ਕੋਲ ਫਾਰਮ ਟਰੱਕ ਆਪਣੇ ਕੋਲ, ਇਹਨੂੰ ਅਸੀਂ ਦਿਖਾ ਲਏ ਚਾਰ ਟਰੈਕਟਰ ਸਾਡੇ ਕੋਲ ਆਪਣੇ ਫਾਰਮ ਟਰੱਕ ਹੈ ਜੀ। ਸਾਡੇ ਰਿਸ਼ਤੇਦਾਰਾਂ ਕੋਲ ਵੀ ਫਾਰਮ ਟਰੱਕ ਹੈ, ਲੇਕਿਨ ਸਾਡੇ ਹੁਣ ਦਿਲ ਦੇ ਵਿੱਚ ਅਸੀਂ ਮਤਲਬ ਦੇਖਿਆ ਵੀ ਸਵਰਾਜ ਟਰੈਕਟਰ ਲੈਣੇ ਆ, ਤੇ ਹੁਣ ਸਾਡਾ ਸਵਰਾਜ ਵੱਲ ਨੂੰ ਰੁਝਾਨ ਹੋਇਆ, ਦੇਖਦੇ ਆ ਹੌਲੀ ਹੌਲੀ ਬਦਲ ਲਾਂਗੇ, ਫਾਰਮ ਟਰੱਕ ਦੇ ਕੇ ਸਵਰਾਜ ਲੈ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਨਹੀਂ ਬਸ ਤੁਹਾਡੇ ਏਰੀਏ 'ਚ ਸੱਬੇ ਨੇ ਬਹੁਤ ਟਰੈਕਟਰ ਵੇਚਿਆ ਹੋਇਆ ਇੱਧਰ ਤੁਹਾਡੇ ਗੜ੍ਹਸ਼ੰਕਰ ਏਰੀਆ ਤੱਕ।
ਹਾਂਜੀ ਹਾਂਜੀ,
ਸੱਬੇ ਬਾਈ ਕਿੱਥੇ ਤੱਕ ਆਪਣਾ ਏਰੀਆ ਪੈਂਦਾ ਇੱਧਰ? ਮੈਂ ਤਾਂ ਵੈਸੇ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਸ਼ਾਇਦ ਉਹਦਾ।
ਇਹ ਇਹ ਸ਼ੂਸ਼ੇ ਵਾਲਾ, ਟੋਰੋ ਵਾਲਾ, ਇੱਧਰ ਆਪਣਾ ਜਾਂਡਲੇ ਤੱਕ, ਜਾਂਡਲੀ ਲਾਸਟ ਪਿੰਡ ਪੈ ਜਾਂਦਾ ਜੀ ਆਪਣਾ।
ਅੱਛਾ ਠੀਕ ਹੈ ਜੀ।
ਹਾਂਜੀ, ਗੜ੍ਹ ਸ਼ੰਕਰ, ਗੜ੍ਹ ਸ਼ੰਕਰ ਨੂੰ ਹੀ ਲੱਗ ਜਾਂਦਾ ਸਮਝ ਲਓ।
ਗੜ੍ਹਸ਼ੰਕਰ ਕਿੱਥੇ ਤੱਕ? ਅੱਛਾ, ਗੜ੍ਹਸ਼ੰਕਰ ਤੱਕ ਲੱਗ ਜਾਂਦਾ।
ਹਾਂਜੀ ਹਾਂ, ਪੂਰਾ ਸਰਵਾ।
ਠੀਕ ਹੈ। ਸੱਬੇ ਨੇ ਫਾਇਦਾ ਕਰਿਆ ਕਿ ਨਹੀਂ ਤੁਹਾਡਾ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਕਰਤਾ ਫਾਇਦਾ। ਠੀਕ ਆ, ਠੀਕ ਆ ਜੀ। ਨਾ ਨਾ ਠੀਕ ਆ ਜੀ, ਠੀਕ ਆ, ਠੀਕ ਆ।
Thank you sir.
ਧੰਨਵਾਦ ਜੀ, ਧੰਨਵਾਦ। ਲੋ ਜੀ, ਅਰਦਾਸ ਕੀਤੀ ਆ ਬਾਈ ਨੇ, ਬਹੁਤ ਵਧੀਆ ਗੱਲ ਆ ਬਾਈ। ਕੋਈ ਉਹ ਕਰਦਾ ਬਾਈ ਨੇ ਅਰਦਾਸ ਵੀ ਐਨ ਪੂਰੀ ਲੰਬੀ ਕੀਤੀ ਆ। ਠੀਕ ਹੈ ਜੀ। ਤੇ ਚੌਦਾਂ ਦੇ ਟਾਇਰਾਂ ਵਾਲਾ ਬਾਈ, ਇਹ ਏਰੀਆ ਜ਼ਿਆਦਾਤਰ ਚੌਦਾਂ ਦੇ ਟਾਇਰਾਂ ਦੀ ਸ਼ੌਕੀਨ ਆ ਬਾਈ। ਨੂਰਪੁਰ ਏਰੀਆ, ਗੜ੍ਹਸ਼ੰਕਰ ਏਰੀਆ। ਪੱਪੂ ਬਾਈ ਕਿਆ ਹਾਲ ਹੈ?
ਬਸ ਠੀਕ ਹੈ ਵੀਰੇ, ਹੋਰ ਮੈਂ ਠੀਕ ਹੈ, ਮੁਬਾਰਕਾਂ ਤੈਨੂੰ।
ਠੀਕ ਹੈ ਜੀ। ਅੱਜ ਬੜੀ ਟੌਰ ਬਾਈ, ਪੱਪੂ ਬਾਈ ਟੌਰ ਚੈੱਕ ਕਰਾ।
ਟੌਰ ਨੂੰ ਕਿਹਾ ਬਾਈ ਹਾਂ, ਚੱਲ ਮੈਂ ਇਤਨੇ ਕਾਈ ਟੌਰ ਵੀਰੇ।
ਹਾਂ, ਨਹੀਂ ਨਹੀਂ, ਅੱਜ ਕੱਪੜੇ ਲੀੜੇ ਹੋਰ ਪਾਏ ਹੋਏ ਆ। ਹੈਂ,
ਹਾਂ, ਹੋਰ ਨਵੀਂ ਤਾਜੀ? ਹਾਂ ਹੂੰ।
ਨਹੀਂ ਨਹੀਂ ਬਾਈ। ਹੋਰ ਬਾਈ ਕਿਵੇਂ ਕੰਮ ਕਾਰ? ਠੀਕ ਆ?
ਬਸ ਬਸ ਠੀਕ ਹੈ ਵੀਰੇ, ਕੰਮ ਕਰ। ਹਾਂ ਹਾਂ, ਕਰਤੀਆਂ, ਹਾਂਜੀ।
ਕਰਤੀਆਂ ਵਧਾਈਆਂ ਅੱਜ?
ਹਾਂ, ਲੋ ਲੋਹੜੀ ਬਣਾਤੀ ਹੈ।
ਠੀਕ ਆ, ਠੀਕ ਆ। ਨਾ ਨਾ, ਠੀਕ ਆ ਬਾਈ, ਠੀਕ ਆ।
ਹਾਂ, ਲੋਹੜੀ ਦਿੱਤੇ ਨਵਾਂ ਟਰੈਕਟਰ।
ਇਹ ਬਾਈ ਸੈਂਟਰ ਗੇਅਰ ਆ?
ਹਾਂ ਵੀਰੇ, ਸੈਂਟਰ ਵੀਰੇ।
ਠੀਕ ਆ।
ਹੋਰ ਠੀਕ ਹੈ, ਨਵੀਂ ਤਾਜੀ।
ਇਹਦਾ ਬਾਈ ਪੱਪੂ ਬਾਈ ਦੇਖਿਆ ਪੱਕੇ ਹੀ ਸ਼ੌਕੀਨ ਆ, ਜਿਹਨੇ ਸੈਂਟਰ ਲੈਣਾ ਸੈਂਟਰ ਹੀ ਲੈਣਾ, ਹਨਾ ਜੀ?
ਸੈਂਟਰ ਲੈਂਦਾ, ਹਾਂਜੀ। ਹਾਂ ਹਾਂ,
ਆਏਂ ਆ ਜੀ ਗੱਲ। ਠੀਕ ਆ,
ਜੇ ਸੋ ਤੀਹ ਸਪੀਡ ਲੈਣਾ ਹੁੰਦਾ ਅਗਲਾ, ਫਿਰ ਅਗਲਾ ਸੂਬੇ ਸੀਟ ਨੂੰ ਲੈਂਦਾ।
ਠੀਕ ਆ ਜੀ।
ਉੱਦਾਂ ਫਿਰ ਅਗਲਾ ਕਹਿੰਦਾ ਵੀ ਚਲੋ ਸੈਂਟਰ ਕੇ ਵਧੀਆ ਰਹਿੰਦਾ। ਹਾਂ ਹਾਂ, ਹਾਂਜੀ।
ਤੁਹਾਨੂੰ ਕੋਈ ਲੱਗਦਾ ਫਰਕ ਇਹਦੇ 'ਚ?
ਪਤਾ ਕੀ ਆ, ਹੁਣ ਚਲਾ ਵਾਲੇ ਫਰਕ ਤਾਂ ਕੋਈ ਨਹੀਂ, ਚਲਾਉਣ ਵਾਲੇ ਦਾ ਹੁੰਦਾ ਵੀ ਅਗਲਾ ਕਹਿੰਦਾ ਵੀ ਤਾਂ ਸੌਖੇ ਗੇਅਰ ਪੈ ਜਾਂਦਾ, ਸਾਈਡ ਵਾਲੇ ਕਹਿੰਦਾ ਘੁਮਾ ਕੇ ਪਾਉਣੇ ਪੈਂਦੇ ਆ।
ਹਾਂ, ਆਹੋ ਉਹ ਤਾਂ ਹੈ।
ਹਾਂ, ਵੀ ਟਰਾਲੀ ਪੱਟਣੀ ਸੌਖੀ ਹੋ ਜਾਂਦੀ ਹੈ।
ਚੱਕਰ ਆਏ ਆ ਜੀ, ਕਈਆਂ ਦੇ ਸੈਂਟਰ ਹੱਥ ਲੱਗਿਆ ਵਾ, ਹਨਾ ਜੀ?
ਹਾਂਜੀ ਹਾਂ, ਵੀ ਟਰਾਲੀ ਪੱਟਣੀ ਸੌਖੀ ਹੋ ਜਾਂਦੀ ਅਗਲੇ ਨੂੰ, ਉਹ ਗੱਲ ਨਹੀਂ ਹੈ।
ਹਾਂ, ਆਹੋ ਉਹ ਤਾਂ ਹੈ ਜੀ, ਗੱਲ ਤਾਂ ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂ, ਸਹੀ ਗੱਲ ਹੈ। ਹੋਰ ਹੁਣ ਤਾਂ ਜੀ।
ਚਲੋ ਲਓ ਜੀ, ਬਾਤ ਚੈੱਕ ਕਰੋ ਬਾਈ ਟਰੈਕਟਰ ਦੀ। ਜਿਵੇਂ ਕਿ ਬਾਈ ਆਪਾਂ ਨੂੰ ਪੱਪੂ ਬਾਈ ਨੇ ਦੱਸਿਆ ਵੀ ਜਿਹੜਾ ਸੈਂਟਰ ਗੇਅਰ ਵਾਲਾ ਟਰੈਕਟਰ ਹੈ ਵੀ ਇਹ ਥੋੜਾ ਜਿਹਾ ਗੇਅਰ ਪਾਉਣੇ ਸੌਖੇ ਆ, ਕਈਆਂ ਦੇ ਪਹਿਲਾਂ ਸੈਂਟਰ ਗੇਅਰ ਹੱਥ ਲੱਗਿਆ ਹੋਇਆ, ਸੈਂਟਰ ਗੇਅਰ ਨੂੰ ਇਹ ਜ਼ਿਆਦਾ ਵਧੀਆ ਸਮਝਦੇ ਆ। ਠੀਕ ਆ, ਵੈਸੇ ਟਰੈਕਟਰ ਵਿੱਚ ਕੋਈ ਉਹ ਨਹੀਂ ਹੈਗਾ, ਕੋਈ ਐਡੀ ਗੱਲਬਾਤ ਨਹੀਂ ਹੈਗੀ। ਠੀਕ ਹੈ ਜੀ। ਇੱਕ ਬਾਈ ਹੋਰ ਗੱਲ, ਕਈ ਵੀਰਾਂ ਦੇ ਮੈਨੂੰ ਫੋਨ ਆਏ ਵੀ ਅਸੀਂ ਇਹਨਾਂ ਦਾ ਕਿਹੜਾ ਨਵਾਂ ਮਾਡਲ, ਇੱਕ ਦੋ ਵੀਡੀਓ ਜਿਹੀਆਂ ਪਈਆਂ ਟਰੈਕਟਰ ਤੇ, ਵੀ ਜਿਹੜਾ ਪਲੇਟਫਾਰਮ ਵਾਲਾ ਆਉਣਾ, ਉਹ ਟਰੈਕਟਰ ਕਦੋਂ ਆਉਣਾ ਮਾਰਕੀਟ ਦੇ ਵਿੱਚ। ਉਹ ਬਾਈ ਕੰਪਨੀ ਨੇ ਹਜੇ ਕੁਛ ਕੁ ਟਰੈਕਟਰ ਤਿਆਰ ਕੀਤੇ ਨੇ ਜੀ। ਠੀਕ ਹੈ, ਕੋਈ ਹਜੇ ਪੱਕਾ ਨਹੀਂ ਹੈਗਾ ਵੀ ਕਦੋਂ ਆਊਗਾ ਕਦੋਂ ਨਹੀਂ। ਠੀਕ ਹੈ ਜੀ। ਤੇ ਪਹਿਲਾਂ ਉਹ ਉਹਦਾ ਟਰੈਕਟਰ ਦਾ ਡੈਮੋ ਹੋਊਗਾ, ਪਤਾ ਲੱਗੂਗਾ ਵੀ ਹਜੇ ਸੁਣਨੇ ਚ ਆਇਆ ਵੀ ਹਜੇ ਦੋ ਚਾਰ ਟਰੈਕਟਰ ਉਹਨਾਂ ਨੇ ਸਿਰਫ ਕੰਪਨੀ ਕੰਪਨੀ ਵਿੱਚ ਤਿਆਰ ਕੀਤੇ ਆ।
ਪਾ ਦੀ ਅੱਜ
ਕਈ ਕਹਿੰਦੇ ਨੇ ਜੀ ਅਗਲੇ ਮਹੀਨੇ ਤੇ ਆ ਜਾਣੇ, ਫਲਾਣਾ ਆ ਜਾਣੇ, ਹਜੇ ਬਾਈ ਕੋਈ ਕੁਝ ਨਹੀਂ ਕਹਿ ਸਕਦੇ। ਛੇ ਮਹੀਨੇ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ। ਠੀਕ ਹੈ ਜੀ, ਉਹ ਕੰਪਨੀ ਦੀ ਇੱਛਾ ਹੈ। ਠੀਕ ਹੈ ਬਾਈ ਜੀ। ਤੇ ਇਹ ਚੀਜ਼ ਦੀ ਆਪਾਂ ਕੋਈ ਪੱਕੀ ਪੁਸ਼ਟੀ ਨਹੀਂ ਕਰਦੇ ਹੈਗੇ ਜੀ। ਤੇ ਬਾਕੀ ਬਾਈ ਕਈ ਜਿਹੜੇ ਨੈੱਟ ਤੇ, ਇੰਸਟਾਗ੍ਰਾਮ ਤੇ, YouTube ਤੇ ਵੀਡੀਓ ਪਾਉਂਦੇ ਆ, ਪੂਰੀ ਨੌਲੇਜ ਹੁੰਦੀ ਨਹੀਂ ਹੈਗੀ ਆਪਣੇ ਕੋਲ, ਤੇ ਕਹਿੰਦੇ ਨੇ ਹਾਂਜੀ ਆਹ ਟਰੈਕਟਰ ਆਉਣ ਲੱਗ ਜਾਣੇ ਅਗਲੇ ਮਹੀਨੇ ਤੇ ਆਉਣ ਲੱਗ ਜਾਣੇ ਜੀ। ਇੱਕ ਦੋ ਵੀਡੀਓ ਮੈਂ ਦੇਖੀਆਂ, ਉਹਦੇ 'ਚ ਵੀਰ ਨੇ ਕਿਹਾ ਅਗਲੇ ਮਹੀਨੇ ਤੇ ਟਰੈਕਟਰ ਆ ਜਾਣਾ ਫਲਾਣਾ। ਤੇ ਲੋ ਜੀ, ਫੌਜੀ ਅੰਕਲ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਜੀ। ਲੈ ਜੀ, ਇਹਨਾਂ ਨੇ ਅੰਕਲ ਜੀ ਨੇ ਸਾਤੋਂ ਪਹਿਲਾਂ ਸਾਲ ਕੁ ਹੋ ਗਿਆ ਪੰਜ ਸੌ ਪਝੱਤਰ ਟਰੈਕਟਰ ਦਿੱਤਾ ਸੀ ਇਹਨਾਂ ਨੂੰ ਪਿੰਡ ਤੋਂ।
ਕਿੱਥੇ ਕਿੱਥੇ ਲੈਣਾ?
ਤੇਲ ਪੰਪ ਤੇ ਪਊਗਾ ਜੀ, ਪੰਪ ਇੱਧਰ ਲੰਘ ਜਾਓ ਸਿੱਧਾ ਹੀ।
ਇਹਦਾ ਪੰਪ ਕਿੱਥੇ ਕਾ? ਆਹ ਇੱਥੋਂ ਐਸ ਰੋਡ ਤੇ
ਹਾਂਜੀ ਹਾਂ ਹਾਂ। ਲੋ ਜੀ,
ਆ ਜਾ।
ਕਰਤੀਆਂ ਜੀ ਵਧਾਈਆਂ ਅੱਜ ਸਵਰਾਜ ਵਾਲੇ ਵੀਰਾਂ ਨੇ। ਅੱਠ ਸੌ ਪਚਵੰਜਾ ਟਰੈਕਟਰ ਦਿੱਤਾ ਜੀ, ਫਾਈਵ ਸਟਾਰ ਸੈਂਟਰ ਗੇਅਰ 'ਚ। ਠੀਕ ਆ ਜੀ। ਆ ਸਾਡੇ ਛੋਟੇ ਮਿਸਤਰੀ ਸਾਹਿਬ ਆ, ਇਹ ਤਾਂ ਜਦੇ ਭੱਜ ਲੈਣੇ ਕੈਮਰਾ ਦੇਖ। ਬਾਕੀ ਇਹਨਾਂ ਕੋਲ ਬਾਈ ਛੇ ਸੱਤ ਟਰੈਕਟਰ ਪੱਕੇ ਹੁੰਦੇ ਹੀ ਨੇ। ਇੱਕ ਆਪਣੇ ਕੋਲ ਸੱਤ ਸੌ ਪੈਂਤੀ ਆ, ਇਹਨਾਂ ਦਾ ਨਵਾਂ ਮਾਡਲ ਆਇਆ। ਮਿਸਤਰੀ ਆਇਆ, ਆਪਾਂ ਸੱਤ ਸੌ ਪੈਂਤੀ ਦਿਖਾਈਏ ਨਵਾਂ ਜਿਹੜਾ ਤੁਹਾਡੇ ਕੋਲ ਆਇਆ।
ਨਵਾਂ ਮਾਡਲ, ਨਵਾਂ ਮਾਡਲ ਬਣਾਤਾ।
ਯਾਰ ਇਹ ਇਹ ਵੀ ਤੁਸੀਂ ਡੱਡੂ ਜਿਹਾ ਬਣਾਤਾ ਯਾਰ। ਉਹ ਮਿਸਤਰੀ ਇਹ ਵੀ ਡੱਡੂ ਜਿਹਾ ਬਣਾਤਾ ਮਾ ਤੁਸੀਂ ਯਾਰ, ਇਹਨੂੰ ਤਾਂ ਰਹਿਣ ਦਿੰਦੇ ਸਿੱਧਾ ਪੁੱਧਰਾ। ਬਾਈ ਇੱਕੋ ਟਰੈਕਟਰ ਇਹਨਾਂ ਦਾ ਪੁਰਾਣੀ ਸ਼ੋਅ ਵਿੱਚ ਤਾਂ, ਉਹ ਵੀ ਇਹਨਾਂ ਨੇ ਪੁਰਾਣੀ ਨਵੀਂ ਸ਼ੋਅ ਵਿੱਚ ਕੱਢਤਾ ਨੀਲੇ ਰੰਗ 'ਚ। ਕਈਆਂ ਨੂੰ ਸੀਗਾ ਵੀ ਅਸੀਂ ਟਰੈਕਟਰ ਸਵਰਾਜ ਪੁਰਾਣੀ ਸ਼ੋਅ 'ਚ ਲੈਣਾ ਹੈ, ਪਰ ਬਾਈ ਹੁਣ ਇਹ ਵੀ ਟਰੈਕਟਰ ਨਵੀਂ ਸ਼ੋਅ 'ਚ ਆ ਗਿਆ। ਮਿਸਤਰੀ ਸਾਹਿਬ, ਮੈਂ ਤੁਹਾਨੂੰ ਕਿਆ ਪੁੱਛਦਾ, ਇਹਨੂੰ ਤਾਂ ਰਹਿਣ ਦਿੰਦੇ ਪੁਰਾਣੀ ਸ਼ੋਅ 'ਚ ਯਾਰ।
ਹੈਂ? ਨਹੀਂ, ਉਹ ਨਹੀਂ।
ਹਾਂ
ਹੁਣ ਜਿੰਨੇ ਸਾਰੇ ਟਰੈਕਟਰ ਉੱਦਾਂ ਨਹੀਂ ਬਣਾ ਤਾ, ਸਭ ਉੱਦਾਂ ਹੀ
ਅੱਛਾ, ਇਹਦੇ 'ਚ ਹੁਣ ਕਿਆ, ਇਹਦੇ 'ਚ ਕਿਆ ਹੁਣ ਇਹਨਾਂ ਨੇ ਕੁਛ ਮਾੜਾ ਮੋਟਾ ਚੇਂਜ ਵੀ ਕਰਿਆ ਸੱਤ ਸੌ ਪੈਂਤੀ 'ਚ?
ਨਵੀਂ ਟਰਾਲੀ ਵਾਂਗੂ ਠੀਕ ਆ। ਪੱਟੀ ਚੇਂਜ ਕਰਤੀ, ਵੰਡ ਕੱਢਤਾ, ਬਾਹਰ ਲੰਬਾ ਕਰਤਾ।
ਇੱਕ ਤਾਂ ਭੱਠੀ ਚੇਂਜ ਕਰੀ ਆ, ਹੋਰ ਸਲਾਂਸਰ ਬਦਲਿਆ, ਆ ਵੀ ਬਦਲਿਆ ਪਿੰਡ ਹਨਾ।
ਹੂੰ ਸਲਾਂਸਰ ਵੀ ਚੇਂਜ ਕਰਤਾ। ਹੂੰ ਸਾਰੇ ਕਰਤੇ।
ਠੀਕ ਆ। ਬਾਕੀ
ਗਲਬ ਨਵੀਂ ਮਾਡਲ ਚਲਾਤੀ।
ਬਾਈ ਪਹਿਲਾਂ ਉਹਨਾਂ ਨੂੰ ਜਿਹੜੇ ਆ ਲਿਫਟ ਪੰਪ ਤੇ ਉਹ ਉੱਥੇ ਨਹੀਂ ਤੇ ਆਉਂਦਾ ਆਹ ਦੂਆ ਸਟੀਅਰਿੰਗ ਵਾਲਾ।
ਉਹ ਗੱਭੇ ਪਹਿਲਾਂ ਗੱਭੇ ਹੁੰਦੇ ਤੇ
ਬਾਈ ਪਹਿਲੇ ਮਾਡਲਾਂ ਜਿਨ੍ਹਾਂ ਦਾ ਜਿਹੜਾ ਸਟੀਅਰਿੰਗ ਵਾਲਾ ਪੰਪ ਤਾਂ ਉਹ ਉੱਥੇ ਆਉਂਦਾ ਤਾ ਸਟੀਅਰਿੰਗ ਦੇ ਵਿੱਚ, ਹੁਣ ਉਹ ਪੰਪ ਇਹਨਾਂ ਨੇ ਇੱਥੇ ਹੀ ਕੱਢਤਾ ਬਾਹਰ ਹਨਾ।
ਹੁਣ ਬਾਹਰੇ ਕਰਤੇ।
ਹੋਰ ਬਾਈ ਇਹ ਤੋਂ ਇਲਾਵਾ ਮਿਸਤਰੀ ਸਾਹਿਬ?
ਦੂਆ ਦੂਆ ਫਿਲਟਰ ਹੁੰਦਾ ਤਾਂ ਗੱਤੇ ਵਾਲਾ ਫਿਲਟਰ ਹੁੰਦਾ ਤਾਂ ਹੁਣ ਦੂਆ ਵੀ ਲਾਤਾ ਮਹਿੰਦਰ ਵਾਲਾ ਹੀ।
ਹਾਂ ਲੋ ਜੀ ਬਾਈ ਫਿਲਟਰ ਵੀ ਬਦਲਿਆ। ਆਹ ਫਿਲਟਰ ਉਹਦਾ ਹੈ ਨਾ ਤੇਲ ਵਾਲਾ ਹਨਾ।
ਹੂੰ ਤੇਲ ਵਾਲਾ।
ਠੀਕ ਹੈ ਜੀ, ਠੀਕ ਹੈ। ਇਹ ਜੀ ਨਵਾਂ ਜਿਹੜਾ ਸੱਤ ਸੌ ਪੈਂਤੀ ਨਵੀਂ ਸ਼ੋਅ 'ਚ ਆਇਆ, ਠੀਕ ਹੈ ਜੀ, ਉਹਦੇ ਬਾਰੇ ਬਾਈ ਆਪਾਂ ਨੂੰ ਜਾਣਕਾਰੀ ਦੇ ਰਿਹਾ ਇਹ। ਹੋਰ ਇੱਧਰਲੇ ਪਾਸੇ ਤੇ ਕਿਆ ਚੇਂਜ ਕਰਿਆ ਵੀਰੇ?
ਬਾਕੀ ਇਹ ਦੇਖ ਲਓ ਫਿਰ।
ਹਾਂਜੀ, ਪਾਵਰ ਸਟੀਅਰਿੰਗ ਵਾਲਾ ਆਹ ਨਹੀਂ ਤਾਂ ਆਉਂਦਾ ਪਹਿਲਾਂ ਇਹਨੂੰ ਹਨਾ,
ਆ ਏਅਰ ਕੰਡ ਏਅਰ ਆ ਪਤਾ ਏਅਰ ਕੰਡ ਵੀ ਬਦਲ ਕਰਤਾ, ਭਾਰੀ ਕਰਤਾ ਜ਼ਿਆਦਾ ਸਾਹ ਚੁੱਕਣੇ ਵਾਸਤੇ।
ਆ ਵੀ ਬਾਈ ਹੈਵੀ ਕਰਤਾ। ਠੀਕ ਹੈ ਜੀ, ਆਹ ਦੇਖੋ। ਠੀਕ ਆ। ਪਹਿਲਾਂ ਇਹਨੂੰ ਬਾਈ ਜਿਹੜਾ ਪਾਵਰ ਸਟੀਅਰਿੰਗ ਦਾ ਉਹ ਸਿਰਫ ਇੱਥੇ ਹੀ ਆਉਂਦਾ ਸੀਗਾ, ਇਹਦੇ ਵਿੱਚ ਆਰਮੀ ਡੋਲ ਦੇ ਵਿੱਚ ਸੀਗਾ ਪਾਵਰ ਕਰਿਆ ਵਾ। ਹੁਣ ਇਹਨੂੰ ਉਧਰਲੇ ਪਾਸੇ ਦੂਏ ਪਾਸੇ ਪੰਪ ਦੇਤਾ ਹੈਗਾ, ਹੁਣ ਵੀ ਵਿੱਚੇ ਆ। ਠੀਕ ਹੈ ਜੀ, ਇਹਨੂੰ ਪੰਪ ਐਕਸਟਰਾ ਦੇਤਾ ਇਹਨੂੰ ਬਾਈ। ਟਾਇਰ ਬਾਈ ਸੇਮ ਨੇ ਤੇਰਾਂ ਦੇ। ਠੀਕ ਆ ਜੀ। ਤੇ ਬਾਕੀ ਬਾਈ ਲਾਈਟਾਂ ਇਹਨੂੰ ਦੂਜੀਆਂ ਵਿੱਚ ਵਿੱਚ ਜੋ ਲਾਈਟਾਂ ਦੂਜੀਆਂ ਵੀ ਆਈਆਂ ਬਾਈ, ਆਹ ਲਾਈਟਾਂ ਹੁਣ ਫੇਰ ਦੁਬਾਰਾ ਆਲੀਆਂ ਆਉਣ ਲੱਗ ਗਈਆਂ। ਡਿਸਟ੍ਰੀਬਿਊਟਰ ਵੀ ਲਾਤਾ ਬਾਈ, ਜਿਹੜਾ ਨਵਾਂ ਸੱਤ ਸੌ ਪੈਂਤੀ ਆਇਆ ਜੀ ਸਵਰਾਜ, ਇਹਨੂੰ ਡਿਸਟ੍ਰੀਬਿਊਟਰ ਵੀ ਦੇਤਾ ਨਾਲ। ਕਰੋ ਜੀ ਵਧੀਆ ਐਨ ਫੁੱਲ ਹੈਵੀ ਡਿਊਟੀ ਡਿਸਟ੍ਰੀਬਿਊਟਰ ਲਾਇਆ ਬਾਈ। ਠੀਕ ਆ ਜੀ। ਲੋ ਜੀ ਦੇਖ ਲਓ ਵੀ ਕੀ ਕੀ ਫਰਕ ਪਾਇਆ ਬਾਈ। ਆ ਵੀ ਇਹਦਾ ਏਅਰ ਕਲੀਨਰ ਵਾਲਾ ਦੇਖੋ, ਕਾਫੀ ਫਰਕ ਪਾਤਾ ਇਹਨੂੰ ਵੀ। ਬਾਕੀ ਬਾਈ ਹੁਣ ਕੰਪਨੀਆਂ ਬਦਲੀ ਜਾਂਦੀ ਆ। ਵੀ ਤੇ ਮੈਨੂੰ ਕੋਈ ਹੋਰ ਦੱਸ, ਜਿਹੜੇ ਕਹਿੰਦੇ ਨਵੇਂ ਟਰੈਕਟਰ ਤਿਆਰ ਕਰੇ ਆਪਾਂ ਵੀਡੀਓ ਦੇਖਦੇ ਆ ਦੂਏ ਪਲੇਟਫਾਰਮ ਵਾਲੇ, ਉਹ ਤਾਂ ਨਹੀਂ ਆਉਂਦਾ ਟਰੈਕਟਰ ਹਜੇ?
ਹੂੰ ਅਜੇ ਉਹ ਨਹੀਂ ਆਉਂਦਾ।
ਹਜੇ ਤਾਂ ਉਹਦੇ ਕੰਪਨੀ 'ਚ ਤਿਆਰ ਹੀ ਕਰਿਆ ਟਰੈਕਟਰ ਉਹਨਾਂ ਨੇ ਦੋ ਤਿੰਨ
ਉਹ ਤਿਆਰ ਕਰ ਇੱਕ ਦੋ ਤਿੰਨ ਪੀਸ ਤਿਆਰ ਕਰਿਆ ਉਹਦੇ ਬਾਅਦ
ਦੋ ਤਿੰਨ ਪੀਸ ਤਿਆਰ ਕਰਿਆ ਬਾਈ, ਐਵੇਂ ਨਾ ਗਲਤ ਇਨਫੋਰਮੇਸ਼ਨ ਫੈਲਾਈ ਆ ਨੈੱਟ ਤੇ।
ਬਾਕੀ ਹਜੇ ਲਾ ਲਾ ਚੈੱਕ ਕਰਦੇ ਆ।
ਠੀਕ ਹੈ ਜੀ। ਜਦੋਂ ਤੱਕ ਟਰੈਕਟਰ ਏਜੰਸੀਆਂ ਵਿੱਚ ਨਹੀਂ ਆਉਂਦਾ ਉਹਦੇ ਬਾਰੇ ਬਾਈ ਕੋਈ ਅਜੇ ਉਹਨੂੰ ਛੇ ਮਹੀਨੇ ਸਾਲ ਟਾਈਮ ਲੱਗ ਸਕਦਾ।
ਟਾਇਰਾਂ ਦਾ ਵੀ ਫਰਕ ਪਾਤਾ ਨਾ, ਟਾਇਰਾਂ ਦੀ ਫੁੱਦੀ ਤੇਰਾਂ ਛੇ ਦੇ ਤੇ ਪਾਤੇ ਤੇ ਨਾ, ਹੁਣ ਟਾਇਰ ਵੀ ਘਟਾ ਤੇ ਵਧਾ ਤੇ ਗੇੜਾ ਵਧਾਤਾ ਇਹਨਾਂ ਦਾ।
ਠੀਕ ਆ। ਬਾਕੀ ਬਾਈ ਸਵਰਾਜ ਕੰਪਨੀ ਨੇ ਆਹ ਥੋੜ੍ਹੇ ਸਾਲ ਵਿੱਚ ਕਾਫੀ ਫੇਰ ਬਦਲ ਕਰਿਆ ਛੋਟੇ ਛੋਟੇ ਹਨਾ।
ਹੂੰ ਨਹੀਂ ਅੱਗੇ ਬਾਰਾਂ ਚਾਰ ਚਾਲੀ ਚਾਲੀ ਦੇ ਟਾਇਰ ਪੈਂਦੇ ਤਾਂ ਹੁਣ ਤੇਰਾਂ ਦੇ ਪੈਣ ਲੱਗ ਗਏ।
ਇੱਕ ਇਹਨਾਂ ਦਾ ਅੱਠ ਸੌ ਪਚਵੰਜਾ। ਠੀਕ ਆ, ਕੋਈ ਗੱਲ। ਆ ਖੜਾ ਬਾਈ ਅੱਠ ਸੌ ਪਚਵੰਜਾ ਇਹਨਾਂ ਦਾ ਫੋਰ ਵੀਲ ਵਾਲਾ, ਤਿੰਨ ਸਪੀਡਾਂ 'ਚ। ਠੀਕ ਆ ਜੀ।
ਪਹਿਲਾਂ ਜਿਹੜਾ ਟਰੈਕਟਰ ਆਉਂਦਾ ਤਾਂ ਉਹਦੀ ਥੋੜ੍ਹੀ ਜਿਹੀ ਰੀਸੇਲ ਬਾਈ ਸੇਲ ਘੱਟ ਤੀ, ਪਰ ਹੁਣ ਜਿੱਦਾਂ ਇਹ ਥ੍ਰੀ ਸਪੀਡ ਦੇ ਵਿੱਚ ਕੱਢਿਆ ਕੰਪਨੀ ਨੇ, ਹੁਣ ਇਹ ਵਿਕਣ ਲੱਗ ਗਿਆ ਟਰੈਕਟਰ। ਠੀਕ ਹੈ ਜੀ। ਲੈ ਜੀ, ਹੋਰ ਮਿਸਤਰੀ ਸਾਹਿਬ ਕੋਈ ਗੱਲਬਾਤ ਦੱਸਣੀ ਟਰੈਕਟਰ ਬਾਰੇ?
ਹੁਣ ਦੱਸੋ ਦੱਸ ਟਰੱਕ ਇੰਨੀ ਕਰਕੇ ਆਉਂਦੇ
ਹਾਂ, ਫੇਰ ਨਾ ਕਿ ਕੋਈ ਦੱਸਣਾ ਨਹੀਂ ਹੈਗਾ। ਸਿਰਫ ਬਾਈ ਆਹੀ ਬੰਦਾ ਬੋਲਦਾ ਕੈਮਰੇ ਮੂਹਰੇ, ਬਾਕੀ ਤਾਂ ਸਾਰੇ ਹੀ ਜੱਗਦੇ ਆ ਇਹਨਾਂ ਦੇ ਬੰਦੇ।